ਓ ਜੀਜੂ, ਬਾਰ-ਬਾਰ ਵਿੱਚ ਮੇਰੇ ਕੰਮ 'ਚ ਟੰਗ ਨਾ ਅੜਾਓ, ਲੱਤਾਂ ਨਾ ਫਸਾਓ ਮੇਰੇ। ਕਹਿਣ ਦਾ ਮਤਲਬ ਮੈਂ ਖੱਤ ਲਿਖ ਰਿਹਾ ਅੱਜ ਕਿਸੇ ਨੂੰ। ਉਹ ਜੀਓ ਵਾਲਿਆਂ ਦੀ ਰੀਚਾਰਜ ਮਹਿੰਗੇ ਕਰਤੇ ਨਾ ਭੈਣ ਦੇ ਵੀਰਾਂ ਨੇ, ਤਾਂ ਕਰਕੇ ਹੁਣ ਖੱਤ ਹੀ ਲਿਖਿਆ ਕਰਨੇ ਆਪਾਂ, ਦੇਖੀ ਜਾਊ ਬਸ। ਉਹ ਲੈ ਮੇਰਿਆ ਸਾਲਿਆ, ਤੂੰ ਤਾਂ ਸਿਆਣਾ ਹੋ ਗਿਆ ਹੈ, ਤੈਨੂੰ ਲਿਖਣਾ ਵੀ ਆਉਂਦਾ? ਮੈਂ ਕੱਲੀਆਂ ਠੱਗੀਆਂ ਚੋਰੀਆਂ ਜਾਂ ਮੈਨੂੰ ਫੁੰਡਣਾ ਹੀ ਆਉਂਦਾ ਤੈਨੂੰ ਪੈਸਿਆਂ ਮੰਨਿਓ। ਅੱਜ ਪਤਾ ਚੱਲਿਆ ਤੂੰ ਤਾਂ ਲਿਖ ਵੀ ਲੈਂਦਾ। ਵੈਸੇ ਖੱਤ ਲਿਖ ਕਿਹਨੂੰ ਰਿਹਾ, ਮੈਨੂੰ ਉਹ ਤਾਂ ਦੱਸ। ਉਹ ਜੀਜੂ, ਮੈਂ ਖੱਤ ਲਿਖ ਰਿਹਾ ਵਾਂ ਭਾਂਤੇ ਦੀ ਘਰ ਵਾਲੀ ਨੂੰ, ਠੀਕ ਆ? ਵੀ ਭਰਜਾਈ ਜੀ, ਮੇਰਾ ਵੀ ਰਿਸ਼ਤਾ ਕਰਾਓ, ਜੇ ਚੰਨੀ ਦਾ ਕਰਾ ਸਕਦੇ ਹੋ ਤਾਂ ਮੇਰੇ ਵੀ ਕਰਾਓ। ਮੇਰੇ ਕਿਹੜਾ ਖਾਜ ਪਈ ਆ ਜਾਂ ਮੇਰੇ ਕਿਹੜਾ ਜੂਆਂ ਤੁਰਦੀਆਂ ਨੇ ਸਰੀਰ ਤੇ? ਹਾਂ ਆਹੋ, ਮੈਂ ਕਿਹੜਾ ਦੱਸ ਵੱਢਿਆ ਹੋਇਆ ਕੁੱਤੇ ਨਾਲ ਵੀ ਮੇਰੇ ਅਠਾਈ ਟੀਕੇ ਚੌਦਾਂ ਲੱਗੇ ਆ। ਮੈਂ ਵੀ ਤਾਂ ਇਨਸਾਨ ਹੀ ਆ, ਮੇਰਾ ਵੀ ਵਿਆਹ ਕਰਾਓ, ਤਾਂ ਲਿਖਣ ਲੱਗਾ ਆ ਮੈਂ ਪੁੱਤਰਾ। ਹਾਂ ਓਏ, ਕੁਛ ਤੂੰ ਗਲਤ ਨਾ ਲਿਖਦੀ, ਨਾਲੇ ਛਿੱਤਰ ਖਾਵੇਂਗਾ ਭਾਂਤੇ ਤੋਂ, ਨਾਲੇ ਪ੍ਰੀਤੋ ਤੋਂ, ਐਵੇਂ ਫਿਰ।